ਲਓ ਵੀ ਸੱਜਣੋ, ਜਿਹੜੇ ਕਹਿੰਦੇ ਥੋੜੇ ਮੁੱਲ ਦੀ ਮਾਰਵਾੜੀ ਘੋੜੀ ਲੈਣੀ ਹੈ ਤੇ ਆਹ ਦੇਖ ਲਓ, ਹਜ਼ਾਰਾਂ ਚ ਬਣ ਜੂ, ਲੱਖੋਂ ਥੱਲੇ ਬਣੂ। ਆਏ ਨਾ ਸਮਝ ਲਓ ਹਜ਼ਾਰ ਦੋ ਹਜ਼ਾਰ ਥੱਲੇ, ਉਹ ਲੱਖੋਂ ਦਸ ਹਜ਼ਾਰ ਥੱਲੇ ਨਹੀਂ, ਦਸ ਹਜ਼ਾਰ ਤੋਂ ਵੀ ਵੱਧ ਥੱਲੇ ਆ। ਤੁਸੀਂ ਆਹ ਹਿਸਾਬ ਲਾ ਲਿਓ, ਆਪ ਹੀ ਹਿਸਾਬ ਲਾ ਲਿਓ। ਤੇ ਇੱਕ ਫਾਇਦਾ ਹੋਰ ਹੋ ਜਾਣਾ, ਘੋੜੀ ਦੀ ਕੱਢੀ ਹੋਈ ਹੈ ਹੀਟ, ਅੱਜ ਸ਼ਾਮ ਨੂੰ ਦੇਣਾ ਜੰਪ। ਜੇ ਕਿਸੇ ਦਾ ਸੌਦਾ ਬਣਦਾ ਹੋ, ਜੇ ਆਪਣੇ ਦੋਨਾਂ ਘੋੜਿਆਂ ਚੋਂ ਗੁਰਦਿੱਤ ਜਾਂ ਜੈਰਾਜ ਤੋਂ ਭਰਾਉਣੀ ਹੋਈ ਤਾਂ ਫ੍ਰੀ ਭਰਾ ਕੇ ਦੇਵਾਂਗੇ। ਸੋ ਦੋਸਤੋ, ਸਾਰੀ ਡਿਟੇਲ ਦਵਾਂਗੇ। ਆਹ ਮੁੱਲ ਦੀ ਘੋੜੀ ਨਹੀਂ ਮਿਲਣੀ, ਬਰੀਕੀ ਬਰੂਕੀ, ਲੈਂਥ ਲੁੰਥ ਪੂਰੀ ਚੰਗੀ ਆ, ਸਾਰੀ ਡਿਟੇਲ ਦਵਾਂਗੇ। ਪਹਿਲਾਂ ਵੀਡੀਓ ਪੂਰੀ ਦੇਖ ਲਿਓ, ਤਿੰਨ ਕੁ ਮਿੰਟ ਲੈਣੇ ਆ, ਬਾਹਲਾ ਜ਼ਿਆਦਾ ਲੰਮਾ ਸਮਾਂ ਨਹੀਂ ਲੈਂਦੇ। ਸਵਾਗਤ ਆ ਪਹਿਲਾਂ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਸੱਜਣ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਰੋਜ਼ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਅੱਜ ਫੇਰ ਹਾਜ਼ਰ ਹੋਏ ਆ। ਅੱਜ ਤੁਹਾਡੇ ਲਈ ਮਾਰਵਾੜੀ ਘੋੜੀ ਲਿਆਏ ਆ, ਤੇ ਘੋੜੀ ਵੀ ਕਾਹਦਾ, ਇੱਕ ਤੋਹਫਾ ਹੀ ਲਿਆਏ ਆ, ਕਿਉਂਕਿ ਜਿਹੜੇ ਹਿਸਾਬ ਨਾਲ ਇਹ 'ਚ ਬਰੀਕੀ ਆ ਉਹ ਹਿਸਾਬ ਨਾਲ ਰੇਟ ਬਹੁਤ ਘੱਟ ਆ। ਆਪਾਂ ਨੂੰ ਜਾਇਜ਼ ਮੁੱਲ 'ਚ ਮਿਲੀ, ਜਾਇਜ਼ 'ਚ ਆਪਾਂ ਵੇਚ ਦੇਣੀ ਆ। ਗਰਦਨ ਗੁਰਦਨ ਦੀ ਬਰੀਕੀ ਚੈੱਕ ਕਰਿਓ, ਆ ਹੀਟ ਕੱਢੀ ਖੜੀ ਆ। ਤੇ ਆਫਰ ਆਪਣਾ ਇਹ ਆ, ਤੁਹਾਡਾ ਚਾਲੀ ਪੰਜਾਹ ਹਜ਼ਾਰ ਰੁਪਈਆ ਉੱਪਰਲਾ ਬਚ ਜਾਣਾ। ਮੰਨ ਲਓ ਖਾਲੀ ਘੋੜੀ ਆਪਾਂ ਤਾਂ ਖਾਲੀ ਦੇਣੀ ਸੀ, ਇੱਕ ਅੱਧਾ ਦਿਨ ਹੀਟ ਨਾ ਕੱਢੇ ਤਾਂ, ਪਰ ਘੋੜੀ ਹੀਟ ਕੱਢੀ, ਚੈੱਕ ਹੋਈ ਹੋਈ, ਅੱਜ ਸ਼ਾਮ ਨੂੰ ਪੰਜ ਵਜੇ ਜੰਪ ਦੇਣਾ। ਜੇ ਤੁਹਾਡਾ ਕਿਸੇ ਦਾ ਸੌਦਾ ਬਣਦਾ ਹੋਇਆ ਤਾਂ ਦੱਸ ਦਿਓ, ਜਿਹੜੇ ਮਰਜ਼ੀ ਘੋੜੇ ਤੋਂ ਗੁਰਦਿੱਤ ਚੋਂ, ਉਹ ਵੀ ਦਿਲਬਾਗ ਰਣੀਏ ਦਾ ਪੋਤਾ, ਵਿਜੇ ਰਾਜ ਸੱਤਰ ਇੰਚ ਵਾਲੇ ਦਾ, ਸਵਾ ਕੁ ਦੋ ਸਾਲ ਦਾ ਹੋਇਆ, ਦੋ ਦੰਦ ਸ਼ੁਰੂ ਹੋਇਆ ਤੇ ਪੈਂਹਠ ਪਲੱਸ ਹੋਇਆ ਖੜਾ। ਨੰਬਰ ਦੋ ਤੇ ਜੈਰਾਜ, ਉਹਨੂੰ ਤੁਸੀਂ ਜਾਣਦੇ, ਦਿਲਬਾਗ ਰਣੀਏ ਦਾ ਉਹ ਪੋਤਾ, ਦੇਵਰਾਜ ਰਣੀਏ ਦਾ, ਪਾਸਪੋਰਟ ਬਣਿਆ, ਡੀ ਐਨ ਏ ਹੋਇਆ ਤੇ ਚੈਂਪੀਅਨ ਵੀ ਹੈ। ਦੋਨਾਂ ਦੇ ਜਿਹੜੇ ਮਰਜ਼ੀ ਜੋ ਭਰਾ ਲਿਓ, ਫ੍ਰੀ ਛੱਡਿਆ ਜਾਊ ਘੋੜਾ, ਇਹ ਫਾਇਦਾ ਹੋ ਜਾਣਾ ਤੁਹਾਡਾ। ਤੇ ਬਾਕੀ ਦਿੰਦੇ ਆਪਾਂ ਘੋੜੀ ਦੀ ਡਿਟੇਲ, ਕੀ ਹਾਈਟ ਆ, ਕੀ ਉਮਰ ਆ। ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਵੀ ਜਾਇਜ਼ ਰੇਟ ਵਿੱਚ ਚੰਗੇ ਤੋਂ ਚੰਗਾ ਜਾਨਵਰ ਚਾਹੁੰਦੇ ਆ ਤਾਂ। ਪਹਿਲਾਂ ਹੁਣ ਘੋੜੀ ਵੱਲ ਮਾਰੋ ਨਿਗਾਹ। ਮਾਰਵਾੜੀ ਘੋੜੀ ਹੈ ਜੀ, ਸਿਰਫ ਮੱਥੇ ਫੁੱਲ ਆ ਤੇ ਬੁੱਲ ਚਿੱਟਾ, ਕੋਈ ਪੈਰ ਚਿੱਟਾ ਨਹੀਂ। ਲੈਂਥ ਲੁੰਥ ਚੰਗੀ ਆ, ਗਰਦਨ ਦਾ ਮਣੀਆਂ ਮੁਣੀਆਂ ਚੰਗਾ, ਕੰਨ ਕੁੰਨ ਦੀ ਸੁਨੱਖੀ ਹੈ ਦੇਖੋ। ਬਾਕੀ ਖੜਨੇ ਖੁੜਨੇ ਦੀ ਚੰਗੀ ਆ, ਰਾਜੀ ਲਿੱਸੀ ਤੁਹਾਡੇ ਸਾਹਮਣੇ ਆ, ਅੰਦਰ ਦੀ ਸਾਫ਼ ਆ, ਜਿਹੜੇ ਮਰਜ਼ੀ ਡਾਕਟਰ ਤੋਂ ਆਪਦੀ ਚੈੱਕ ਕਰਵਾ ਲਿਓ। ਵਾਲ ਭੌਰੀਆਂ ਦੇ ਬਿਲਕੁਲ ਸਾਫ਼ ਆ ਤੇ ਸਵਾਰੀ ਦੀ ਵੀ ਪਾਸ ਆ ਜੀ। ਸੋ ਜਿਹੜੇ ਭਰਾ ਨੇ ਥੋੜ੍ਹੇ ਪੈਸੇ ਲਾਉਣੇ ਆ, ਚੀਜ਼ ਚੰਗੀ ਭਾਲਦਾ, ਪਰ ਹੁੰਦਾ ਨਾ ਕਈ ਵਾਰ ਨਵੇਂ ਬੰਦੇ ਨੂੰ ਇਹ ਹੋ ਜਾਂਦਾ ਯਾਰ ਪਹਿਲਾਂ ਸ਼ੁਰੂਆਤਾਂ ਵਿੱਚ ਆਪਾਂ ਥੋੜ੍ਹੇ ਵਾਲਾ ਜਾਨਵਰ ਰੱਖ ਕੇ ਦੇਖ ਲਈਏ। ਪਰ ਮਿੱਤਰੋ, ਇੰਨੀ ਗੱਲ ਆਪਾਂ ਕਹਿ ਦਿੰਦੇ ਹਾਂ, ਘੋੜੀ ਦੋ ਤੁਹਾਡਾ ਸ਼ੌਂਕ ਨਹੀਂ ਆ ਮਰਨ ਦਿੰਦੀ, ਕਿਉਂਕਿ ਜਾਇਜ਼ ਮੁੱਲ ਦੀ ਘੋੜੀ ਆ, ਚੰਗੇ ਘੋੜਿਆਂ ਤੋਂ ਆਪਾਂ ਭਰਾ ਦੇਣੀ ਆ। ਦੋਨੇ ਹੀ ਪੂਰੇ ਖਾਨਦਾਨ ਦੇ ਆ ਤੇ ਬੱਚਾ ਦੋਨਾਂ ਨੇ ਜ਼ਬਰਦਸਤ ਪਾ ਜਾਣਾ। ਜਿਹੜੇ ਤੋਂ ਮਰਜ਼ੀ ਭਰਾ ਦੀ ਆਪਾਂ, ਬੱਚਾ ਟੌਪ ਦਾ, ਜਿੰਨੇ ਦੀ ਘੋੜੀ ਉਹ ਤੋਂ ਦੁੱਗਣੇ ਦਾ ਬੱਚਾ ਵਿਕਣਾ। ਇਹ ਚੀਜ਼ ਧਿਆਨ 'ਚ ਰੱਖਿਓ, ਕਿਉਂਕਿ ਜੈਰਾਜ ਦੇ ਬੱਚੇ ਜਿਹੜਾ ਪਹਿਲਾ ਪੂਰਾ ਉਹ ਮਾਰਕੀਟ ਵਿੱਚ ਚਾਰ ਚਾਰ ਪੰਜ ਪੰਜ ਮਹੀਨਿਆਂ ਦੇ ਹੋਣੇ ਸ਼ੁਰੂ ਹੋ ਗਏ। ਜਿੰਨੇ ਕੁ ਹਜੇ ਜਾਨਵਰ ਵਿਕੇ ਆ, ਹਜੇ ਤਾਂ ਉਹਦੇ ਦੋ ਤਿੰਨ ਬਛੇਰੀ ਸੇਲ ਹੋਏ ਆ ਦੋਸਤੋ। ਮਾਰਕੀਟ ਵਿੱਚ ਬਛੇਰੀ ਹਜੇ ਨਾ ਤਾਂ ਕੋਈ ਵੇਚ ਰਿਹਾ ਕਿਉਂਕਿ ਹਾਈਟ ਬਹੁਤ ਕੱਢ ਰਹੇ ਆ ਤੇ ਬਛੇਰੇ ਵੀ ਬਛੇਰੀਆਂ ਨਾਲ ਉੱਚੇ ਮੁੱਲ ਦੇ ਵਿਕੇ ਆ। ਤੇ ਬਾਕੀ ਰਿਜ਼ਲਟ ਦੇਖਣਾ ਤਾਂ ਆਪਣੇ ਘਰੇ ਚਾਰ ਬੱਚੇ ਜੈਰਾਜ ਦੇ ਖੜ੍ਹੇ ਆ, ਆਪਣੇ ਏਰੀਏ 'ਚ ਬਹੁਤ ਬੱਚੇ ਖੜ੍ਹੇ ਆ, ਬੱਚਾ ਬਹੁਤ ਆ ਕੇ ਜੈਰਾਜ ਦਾ, ਰਿਜ਼ਲਟ ਵੀ ਟੌਪ ਦਾ ਦਊ। ਤੇ ਬਾਕੀ ਗੁਰਦਿੱਤਾ ਆਪ ਨਵੀਂ ਉਮਰ ਦਾ ਹਜੇ, ਰਿਜ਼ਲਟ ਉਹਨੇ ਵੀ ਟੌਪ ਦਾ ਦੇਣਾ। ਬਰੀਕੀ ਬਰੂਕੀ ਗਰਦਨ ਗੁਰਦਨ ਦਾ ਕੁੰਡ ਕੁੰਡ ਦੇਖੋ ਕਿੰਨਾ ਜ਼ਿਆਦਾ ਚੰਗਾ, ਜਾਇਜ਼ ਮੁੱਲ ਦੀ ਆ ਮਿੱਤਰੋ। ਬਸ ਜਿਹੜੀ ਆਪਾਂ ਮੇਨ ਗੱਲ ਤੁਹਾਨੂੰ ਦੱਸਤੀ ਵੀ ਆਹ ਰੇਟ ਵਿੱਚ ਤਾਂ ਘੋੜੀ ਮਾਰਵਾੜੀ ਮਿਲਣੀ ਔਖੀ ਆ। ਸੋ ਜੇ ਕਿਸੇ ਸੱਜਣ ਨੂੰ ਥੋੜ੍ਹੇ ਮੁੱਲ ਵਾਲੀ ਘੋੜੀ ਚਾਹੀਦੀ ਹੋਈ ਤਾਂ ਆਹ ਘੋੜੀ ਦੇਖ ਲਿਓ, ਨੰਬਰ ਉੱਪਰ ਆ।